ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਦੇਖ ਰਹੇ ਹੋ ਅਬੋਹਰ ਦੇ ਨਗਰ ਥਾਣਾ ਇੱਕ ਤੋਂ। ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ। ਪੁਲਿਸ ਨੇ ਮੋਬਾਈਲ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਪੁਲਿਸ ਨੇ ਮੋਬਾਈਲ ਅਤੇ ਮੋਟਰਸਾਈਕਲ ਚੋਰੀ ਕਰਨ ਦੇ ਗਿਰੋਹ ਦੇ ਦਸ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਤੋਂ ਬਾਰਾਂ ਮੋਟਰਸਾਈਕਲ, ਵੀਹ ਤੋਂ ਜ਼ਿਆਦਾ ਮੋਬਾਈਲ ਤੇ ਹੋਰ ਚੋਰੀ ਦਾ ਸਮਾਨ ਜਿਹੜਾ ਬਰਾਮਦ ਕੀਤਾ ਹੈ। ਨਗਰ ਥਾਣਾ ਇੱਕ ਦੇ ਪ੍ਰਭਾਰੀ ਐਸ- ਇੰਸਪੈਕਟਰ ਮਨਿੰਦਰ ਸਿੰਘ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਵੀ ਇਸ ਮਾਮਲੇ ਵਿੱਚ ਹੋਰ ਕੀ ਅੱਗੇ ਹੋਣ ਵਾਲਾ ਹੈ ਤੇ ਜਾਂਚ ਦੇ ਵਿੱਚ ਕੀ ਕੁਝ ਪਾਇਆ ਗਿਆ ਹੈ। ਇਹ ਤੁਸੀਂ ਦੇਖ ਲਓ ਦੋਸਤੋ ਵੀ ਜਿਹੜੇ ਮੋਟਰਸਾਈਕਲ ਹੈਗੇ ਆ ਇਸ ਵਕਤ ਥਾਣੇ ਦੇ ਵਿੱਚ ਇਹ ਬਰਾ- ਲੈ ਕੇ ਆਏ ਗਏ ਹੈ। ਇਹ ਚੋਰੀ ਦੇ ਮੋਟਰਸਾਈਕਲ ਹੈਗੇ ਆ ਜਿਹੜੇ ਕਿ ਅਬੋਹਰ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚੋਂ ਚੋਰੀ ਕੀਤੀ ਗਈ ਸੀ। ਲੋਕਾਂ ਨੂੰ ਵੀ ਉਮੀਦ ਬੱਝੀ ਹੈ ਕਿ ਜਿਹੜੇ ਚੋਰੀ ਦੇ ਮੋਟਰਸਾਈਕਲ ਹੈ ਉਹਨਾਂ ਵਿੱਚੋਂ ਉਹਨਾਂ ਦੇ ਮੋਟਰਸਾਈਕਲ ਵੀ ਨਿਕਲਣਗੇ ਤੇ ਬੜੇ ਲੋਕਾਂ ਨੂੰ ਰਾਹਤ ਮਿਲੇਗੀ, ਕਿਉਂਕਿ ਲੱਖ ਲੱਖ ਰੁਪਈਆ ਦੇ ਮੋਟਰਸਾਈਕਲ ਇਹ ਚੋਰ ਹਜ਼ਾਰਾਂ ਦੇ ਵਿੱਚ ਵੇਚ ਕੇ ਆਪਦੇ ਨਸ਼ੇ ਦੀ ਪੂਰਤੀ ਜਾਂ ਹੋਰ ਕੰਮਾਂ ਵਿੱਚ ਲਗਾ ਦਿੰਦੇ ਸੀਗੇ। ਪਰ ਹੁਣ ਜਿਵੇਂ ਪੁਲਿਸ ਵੱਲੋਂ ਸਖਤੀ ਵਰਤੀ ਜਾ ਰਹੀ ਹੈ, ਉਸ ਤੋਂ ਲੋਕਾਂ ਨੂੰ ਉਮੀਦ ਬੱਝੀ ਹੈ ਕਿ ਆਉਣ ਵਾਲੇ ਦਿਨਾਂ 'ਚ ਸ਼ਹਿਰ ਦੇ ਵਿੱਚ ਚੋਰੀਆਂ ਰੁਕਣਗੀਆਂ।
ਸਾਡੇ ਫਾਜ਼ਿਲਕਾ ਦੇ ਮਾਨਯੋਗ ਐਸਐਸਪੀ ਸ਼੍ਰੀ ਵਰਿੰਦਰ ਸਿੰਘ ਜੀ ਬਰਾੜ ਪੀਪੀਐਸ ਤੇ ਸਾਡੇ ਡੀਐਸਪੀ ਸੁਖਵਿੰਦਰ ਸਿੰਘ ਜੀ ਬਰਾੜ, ਡੀਐਸਪੀ ਸਬ ਡਿਵੀਜ਼ਨ ਅਬੋਹਰ, ਅਸੀਂ ਜਿਹੜੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਨੂੰ ਸਿਟੀ ਵਨ ਥਾਣੇ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਸ 'ਚ ਅਸੀਂ ਐਫ ਆਈ ਆਰ ਇੱਕ ਤਿੰਨ ਸੌ ਦੋ, ਤਿੰਨ ਦੋ ਤੇ ਇੱਕ ਸੌ ਗਿਆਰਾਂ, ਜਿਸ 'ਚ ਅਸੀਂ ਇੱਕ ਚੋਰ ਜਿਹੜੇ ਮੋਟਰਸਾਈਕਲ ਚੋਰੀ ਦੇ ਜਿਹੜੇ ਮੋਬਾਈਲ ਸਨੈਚਰਾਂ ਦੇ ਇੱਕ ਬਹੁਤ ਵੱਡਾ ਗਰੋਹ ਜਿਹੜਾ ਹੈਗਾ ਅ, ਫੜਿਆ, ਜਿਸ 'ਚ ਅਸੀਂ ਛੇ ਬੰਦਿਆਂ ਦੀ ਹੁਣ ਤੱਕ ਉਹਨਾਂ ਦਾ ਚਾ ਪਰਚਾ ਐਫ ਆਈ ਆਰ ਦਿੱਤੀ ਹੈ ਤੇ ਉਸ 'ਚੋਂ ਚਾਰ ਬੰਦੇ ਅਰੈਸਟ ਕਰ ਲਏ, ਜਿਨ੍ਹਾਂ ਕੋਲੋਂ ਹੁਣ ਤੱਕ ਸਾਨੂੰ ਦਸ ਮੋਟਰਸਾਈਕਲ ਤੇ ਵੀਹ ਮੋਬਾਈਲ ਫੋਨ ਬਰਾਮਦ ਹੋਏ। ਤੇ ਇਸ ਤਰ੍ਹਾਂ ਹੀ ਇੱਕ ਅਸੀਂ ਹੋਰ ਐਫ ਆਈ ਆਰ ਜਿਹੜੀ ਹੈਗੀ ਹੈ ਗਿਆਰਾਂ ਨੰਬਰ ਰਜਿਸਟਰ ਕੀਤੀ ਹੈ, ਜਿਸ 'ਚ ਅਸੀਂ ਚਾਰ ਜਿਹੜੇ ਬੰਦਿਆਂ ਨੂੰ ਐਪਰੀਹੈਂਡ ਕੀਤਾ, ਜਿਨ੍ਹਾਂ ਕੋਲੋਂ ਦੋ ਮੋਟਰਸਾਈਕਲ ਤੇ ਹੋਰ ਜਿਹੜਾ ਲੋਹੇ ਦਾ ਤੇ ਦੂਜਾ ਟਰਾਂਸਫਾਰਮਰਾਂ ਦਾ ਤੇ ਕੋਲੇ ਦਾ ਇਸ ਤਰ੍ਹਾਂ ਦਾ ਸਮਾਨ ਜਿਹੜਾ ਕਾਫੀ ਚੋਰੀ ਦਾ ਮਿਲਿਆ।
ਇਹ ਸਰ ਕਦੋਂ ਤੋਂ ਚੋਰੀਆਂ ਕਰਦੇ ਸੀਗੇ ਜੀ?
ਇਹ ਤਕਰੀਬਨ ਲਾਸਟ ਜਿਹੜੇ ਇਹਨਾਂ ਦੇ ਐਫ ਆਈ ਆਰ ਸੀਗੀਆਂ ਪੰਜ ਛੇ ਸਾਲ ਤੋਂ, ਦੋ ਹਜ਼ਾਰ ਉੱਨੀ ਵੀਹ ਦੀਆਂ ਵੀ ਐਫ ਆਈ ਆਰ ਸੀਗੀਆਂ, ਛੇ ਛੇ ਸੱਤ ਸੱਤ ਐਫ ਆਈ ਆਰ ਹੈਗੀਆਂ ਜਿਹੜੇ ਹੈਬਚੁਅਲ ਹੈਬਚੁਅਲ ਅਫੈਂਡਰ ਨੇ।
ਇਹ ਹੈਬਿਚੁਅਲ ਨੇ ਮਤਲਬ ਜੀ? ਠੀਕ ਹੈ ਜੀ। ਤੇ ਸਰ ਇਹਨਾਂ ਇਹ ਜਿਹੜੀ ਚੋਰੀ ਦਾ ਜਿਹੜਾ ਸੈਂਟਰ ਸੀਗਾ ਉਹ ਕਿਹੜਾ ਸੀਗਾ, ਅਬੋਹਰ ਸ਼ਹਿਰ ਜਾਂ ਕੋਈ ਹੋਰ ਸੈਂਟਰ ਸੀਗਾ ਜੀ?
ਇੰਨੀ ਜ਼ਿਆਦਾਤਰ ਤੇ ਸ਼ਹਿ ਜਿਹੜੀ ਇਹਨਾਂ ਨੇ ਚੋਰੀਆਂ ਜਿਹੜੀਆਂ ਵਾਰਦਾਤਾਂ ਨੇ ਹੋਰ ਸ਼ਹਿਰ ਦੇ ਵਿੱਚ ਹੀ ਜਾਂ ਸਰਾਊਂਡਿੰਗ ਏਰੀਆਜ਼ 'ਚ ਕੀਤੀਆਂ ਨੇ। ਕੁਛ ਮੋਟਰਸਾਈਕਲ ਜਿਹੜੇ ਇਹ 'ਚ ਰਿਕਵਰ ਹੋਏ, ਉਹ ਸਾਨੂੰ ਇੱਕ ਦੋ ਮੋਟਰਸਾਈਕਲ ਜਿਹੜੇ ਗੰਗਾ ਨਗਰ ਤੋਂ ਵੀ ਚੋਰੀ ਹੋਏ ਸੀ, ਉਹ ਵੀ ਹੈ।
ਰਿਕਵਰ ਹੋਏ ਸੀ।
ਇਹ ਸਰ ਵੇਚਦੇ ਸੀ, ਕਿਸੇ ਦੁਕਾਨਦਾਰ ਨੂੰ ਵੇਚਦੇ ਸੀ, ਆਮ ਲੋਕਾਂ ਨੂੰ ਵੇਚ ਦਿੰਦੇ ਸੀਗੇ ਜੀ?
ਜਿਹੜੇ ਵੇਚਣ ਵਾਲੇ ਵਿੱਚ ਅਸੀਂ ਜਿਹੜੇ ਖਰੀਦਣ ਵਾਲੇ ਬੰਦੇ ਆ, ਉਹ ਵੀ ਵਿੱਚ ਅਸੀਂ ਇਹਦੇ ਵਿੱਚ ਜਿਹੜੇ ਹੈਗੇ ਨੋਮੀਨੇਟ ਕੀਤੇ ਆ, ਜਿਹਨਾਂ ਨੂੰ ਅਸੀਂ ਮੋਟਰਸਾਈਕਲ ਰਿਕਵਰ ਕੀਤਾ।
ਜੋ ਲੋਕ ਚੋਰੀ ਦਾ ਮਾਲ ਖਰੀਦਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸਰ?
ਮੈਂ ਸਾਰਿਆਂ ਨੂੰ ਜਿਹੜੇ ਹੈਗੇ ਅਪੀਲ ਵੀ ਕਰਦਾ ਸ਼ਹਿਰ ਵਾਸੀਆਂ ਨੂੰ ਅਤੇ ਸਾਰਿਆਂ ਨੂੰ ਇੱਕ ਵਾਰਨਿੰਗ ਵੀ ਹੈ, ਜਿਹੜਾ ਵੀ ਬਿਨਾਂ ਡਾਕੂਮੈਂਟਸ ਤੋਂ ਨਾ ਤਾਂ ਕੋਈ ਮੋਬਾਈਲ ਜਾਂ ਮੋਟਰਸਾਈਕਲ ਨਾ ਖਰੀਦਣ, ਜਾਂ ਕਿ ਕਿਉਂਕਿ ਆਪਾਂ ਇੱਕ ਥੋੜ੍ਹੇ ਸਮੇਂ ਲਈ, ਥੋੜ੍ਹੇ ਲਾਲਚ ਲਈ ਜਿਹੜਾ ਹੈਗਾ ਇੱਕ ਮੋਬਾਈਲ ਫੋਨ ਜਾਂ ਮੋਟਰਸਾਈਕਲ ਜਿਹੜਾ ਹੈਗਾ ਜਮਾਂ ਹੀ ਪੰਜ ਛੇ ਸੌ ਜਾਂ ਪੰਜ ਸੱਤ ਹਜ਼ਾਰ 'ਚ ਇੱਕ ਮੋ ਮੋਟਰਸਾਈਕਲ ਇਹਨਾਂ ਤੋਂ ਖਰੀਦ ਲੈਂਦੇ, ਜਾਂ ਜਿਸ ਕਰਕੇ ਇਹਨਾਂ ਨੂੰ ਇੱਕ ਹੱਲਾਸ਼ੇਰੀ ਮਿਲਦੀ। ਜਦੋਂ ਤੱਕ ਆਪਾਂ ਇਹਨਾਂ ਦੀ ਇਸ ਚੀਜ਼ ਦੀ ਚੇਨ ਨੂੰ ਨਹੀਂ ਬ੍ਰੇਕ ਕਰਦੇ ਤਾਂ ਆਪਣੇ ਸ਼ਹਿਰ ਦੇ ਵਿੱਚ ਚੋਰੀਆਂ ਨਹੀਂ, ਆਪਣੀ ਸੁਸਾਇਟੀ ਦੇ ਵਿੱਚ ਆਪਣੀ ਵੀ ਰਿਸਪੋਂਸੀਬਿਲਟੀ ਬਣਦੀ ਹੈ ਵੀ ਆਪਾਂ ਇਹਨਾਂ ਨੂੰ, ਜੇ ਤੁਹਾਡੇ ਕੋਲ ਇਹੋ ਜਿਹਾ ਬੰਦਾ ਕੋਈ ਅਪਰੋਚ ਕਰਦਾ ਤਾਂ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਆਪਾਂ ਇਹਨਾਂ ਨੂੰ ਰੋਕ ਸਕੀਏ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।